ਸੀ ਜਿਹੜੀ ਅੱਜ ਪਬਲਿਕ ਨਾਲ ਮਿਲਣੀ ਕੀਤੀ ਏ ਇਹਦਾ ਨਾਮ ਸੀ ਰੱਖਿਆ ਮਿਸ਼ਨ ਸਹਿਯੋਗ ਵੀ ਪੰਜਾਬ ਪੁਲਿਸ ਨੂੰ ਤੁਸੀਂ ਸਹਿਯੋਗ ਦਿਓ ਹਰੇਕ ਪੱਖੋਂ ਤੇ ਖਾਸ ਤੌਰ ਤੇ ਜਿਹੜਾ ਡਰੱਗਸ ਬਾਰੇ ਇਹਨਾਂ ਦੇ ਵਿੱਚ ਪਬਲਿਕ ਪੁਲਿਸ ਕੋਆਪਰੇਸ਼ਨ ਮੀਟਿੰਗ ਆਪਾਂ ਕਹਾਂਗੇ ਕਿ ਲੋਕ ਸਾਨੂੰ ਆ ਕੇ ਆਪਣੇ ਸੁਜੈਸ਼ਨ ਦੇ ਉਹਨਾਂ ਸੁਜੈਸ਼ਨ ਦੇ ਤਹਿਤ ਕਿੱਥੇ-ਕਿੱਥੇ ਕੋਈ ਕਮੀ ਪੇਸ਼ੀ ਹੈ ਕੀ ਕੀ ਕਾਰਵਾਈ ਕਰਨ ਵਾਲੀ ਔਰ ਨਾਲ ਇਹਨਾਂ ਨੂੰ ਗੈਣ ਕੀਤਾ ਗਿਆ ਹੈ ਕਿ ਤੁਸੀਂ ਇਸ ਦੇ ਸੰਬੰਧ ਦੇ ਵਿੱਚ ਅਸੀਂ ਬਲਾਕ ਪੱਧਰ ਤੇ ਥਾਣਾ ਪੱਧਰ ਤੇ ਜਿਹੜੀਆਂ ਕਮੇਟੀਆਂ ਬਣਾਵਾਂਗੇ ਹਰੇਕ ਇਲਾਕੇ ਦੇ ਹਰੇਕ ਵਰਗ ਦੇ ਲੋਕਾਂ ਨੂੰ ਨਾਲ ਲਾਵਾਂਗੇ ਔਰ ਉਹ ਪੁਲਿਸ ਨੂੰ ਸੁਜੈਸ਼ਨ ਔਰ ਅੱਜ ਦੀ ਮੀਟਿੰਗ ਦੇ ਵਿੱਚ ਬੜੇ ਅੱਛੇ ਸੁਜੈਸ਼ਨ ਆਏ ਨੇ ਕਈਆਂ ਪਿੰਡਾਂ ਆਪਣੇ ਪਿੰਡਾਂ ਦੇ ਵਿੱਚੋਂ ਬਹਿਰੇ ਲਾਏ ਨੇ ਉਹ ਕਿਸੇ ਨਿਛੜੀ ਨੂੰ ਆ ਜਿਹੜਾ ਨਸ਼ਾ ਵੇਚਣ ਵਾਲਾ ਸਮੱਗਲਰ ਦੇ ਵੜ ਨਹੀਂ ਦਿੰਦਾ ਔਰ ਪੁਲਿਸ ਨੂੰ ਵੀ ਨਾਲ ਸਲਾਹ ਦਿੰਦੇ ਨੇ ਬਟ ਅਪਰੀਸ਼ੀਏਟ ਕਰਨ ਵਾਲਾ ਤਾਂ ਔਰ ਕਈ ਪਿੰਡਾਂ ਦੇ ਵਿੱਚ ਨੌਜਵਾਨ ਵਰਗ ਨੇ ਯੂਸ ਨੇ ਅੱਗੇ ਹੋ ਕੇ ਜਿਹੜੇ ਟੂਰਨਾਮੈਂਟ ਸ਼ੁਰੂ ਕੀਤੇ ਨੇ ਸਾਡੇ ਨੌਜਵਾਨ ਜਿਹੜੇ ਹੈਗੇ ਨੇ ਉਹ ਨਸ਼ਾ ਛੱਡ ਕੇ ਉਹਨਾਂ ਟੂਰਨਾਮੈਂਟਸ ਦੇ ਵਿੱਚ ਆ ਗਏ ਇਹਦੇ ਵਿੱਚ ਬੈਠੀਆਂ ਰਹੀਆਂ ਜਿਹੜੇ ਸਾਨੂੰ ਸੁਜੈਸ਼ਨ ਆਉਣਗੇ ਅਸੀਂ ਉਹਨਾਂ ਦਾ ਬਿਲਕੁਲ ਸਵਾਗਤ ਕਰਾਂਗੇ ਜਿਵੇਂ ਕਿ ਅੱਜ ਇੱਕ ਪਿੰਡ ਵਾਲਿਆਂ ਨੇ ਦੱਸਿਆ ਕਿ ਅਸੀਂ ਸਮਾਜਿਕ ਤੌਰ ਤੇ ਉਹ ਜਿਹੜੇ ਨਸ਼ੇ ਵੇਚਣ ਵਾਲੇ ਬੰਦਿਆਂ ਦਾ ਬਾਈਕਟ ਕੀਤਾ ਹੋਇਆ ਹੈ ਉਹਨਾਂ ਦੇ ਕਿਸੇ ਸੋਸ਼ਲ ਫੰਕਸ਼ਨ ਤੇ ਵੀ ਨਹੀਂ ਜਾਂਦੇ ਇਹ ਗੱਲ ਚੰਗੀ ਹੋਣਾ ਅਸੀਂ ਉਹ ਪਿੰਡ ਵਾਲਿਆਂ ਨੂੰ ਕਿਹਾ ਮੈਂ ਤੇ ਐਸਐਸਪੀ ਸਾਹਿਬ ਸਪੈਸ਼ਲੀ ਉਸ ਪਿੰਡ ਦੇ ਵਿੱਚ ਜਾਵਾਂਗੇ ਔਰ ਉਹਨਾਂ ਨੂੰ ਪਿੰਡ ਵਾਲਿਆਂ ਨੂੰ ਐਪਰੀਸ਼ੀਏਟ ਕਰਾਂ ਕਿ ਉਹਨਾਂ ਦਾ ਪਿੰਡ ਨਸ਼ਾ ਮੁਕਤ ਹੋ ਗਿਆ ਇਸ ਗੱਲ ਦੇ ਉੱਤੇ ਸੋ ਜਿਹੜੀਆਂ ਸਾਡੀ ਮਿਸ਼ਨ ਸਹਿਯੋਗ ਦੇ ਵਿੱਚ ਅਸੀਂ ਹਰੇਕ ਦਾ ਨਾਮ ਸਹਿਯੋਗ ਲਵਾਗੇ ਨਾਮ ਆਪਣਾ ਸਹਿਯੋਗ ਦਵਾਂਗੇ ਉਹਨਾਂ ਨੂੰ ਪ੍ਰੋਪਰ ਗਾਈਡ ਕਰਾਂਗੇ ਤੇ ਇਹਦੇ ਨਾਲ ਨਾਲ ਜਿੱਥੇ ਸਾਨੂੰ ਇਨਫਾਰਮੇਸ਼ਨ ਆਏਗੀ ਉਹ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਉਹਨਾਂ ਦੇ ਨਾਮ ਸੀ ਸਿਕਰਟ ਰੱਖਾਂਗੇ ਤਾਂ ਕਿ ਜਿਹੜੇ ਅਸੀਂ ਪੰਜਾਬ ਦਾ ਸਾਡੇ ਯੰਗ ਜਨ ਬਰੇਸ਼ੀ ਉਹਨਾਂ ਨੂੰ ਨਸ਼ੇ ਤੋਂ ਪਹੁੰਚਾਈ ਜਿਹੜੇ ਬੱਚੇ ਗੁੰਮਰਾਹ ਹੋ ਕੇ ਕਿਸੇ ਤਰੀਕੇ ਨਸ਼ੇ ਦੀ ਆੜ ਦੇ ਵਿੱਚ ਆਏ ਨੇ ਉਹਨਾਂ ਦੇ ਅਸੀਂ ਸਾਰਿਆਂ ਦੇ ਸਹਿਯੋਗ ਨਾਲ ਅਦਰ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਉਹਨਾਂ ਦੀ ਕੈਂਪ ਉਹਨਾਂ ਦੇ ਕੈਂਪਾਂ ਦੇ ਵਿੱਚ ਉਹਨਾਂ ਦੇ ਪੇਰੈਂਟਸ ਵੀ ਬਿਲ ਪਾਵਰ ਸਟਰੋਂਗ ਕਰਾਂਗੇ ਬੱਚਿਆਂ ਦੇ ਵੀ ਬਿਲ ਪਾਵਰ ਸਟਰੋਂਗ ਕਰਾਂਗੇ ਜਿਹੜੀ ਸਾਡੀ ਇਹ ਮਿਸ਼ਨ ਸਹਿਯੋਗ ਆ ਦੀ ਕਮੇਟੀਆਂ ਅਸੀਂ ਬਣਾਈਆਂ ਨੇ ਉਹਦੇ ਵਿੱਚ ਸਾਰੇ ਹੀ ਸਾਨੂੰ ਰਲ ਮਿਲ ਕੇ ਜਿਹੜਾ ਸਹਿਯੋਗ ਕਰਨਗੇ ਅਸੀਂ ਪੁਲਿਸ ਡਿਪਾਰਟਮੈਂਟ ਵੱਲੋਂ ਜਿਹੜੇ ਨੌਜਵਾਨ ਨਸ਼ੇ ਦੇ ਮਰੀਜ਼ ਬਣ ਗਏ ਨੇ ਉਹਨਾਂ ਨੂੰ ਸਿਹਤ ਉਹਨਾਂ ਦੀ ਠੀਕ ਕਰਕੇ ਅੱਗੇ ਲਿਉਣ ਦੇ ਵਿੱਚ ਪੂਰੀ ਮਦਦ ਕਰਾਂਗੇ ਸਰ ਕਿਹੜੇ ਕਿਹੜੇ ਇਲਾਕਿਆਂ ਤੋਂ ਲੋਕ ਪਰੇ ਪਹੁੰਚੇ ਕੀ ਸਿਰਫ ਪਟਿਆਲਾ ਜ਼ਿਲ੍ਹੇ ਦੇ ਸਿਗੇ ਜਾਂ ਇਲਾਕੇ ਨਾਲ ਦੇ ਪਿੰਡਾਂ ਤੋਂ ਜਾਂ ਬਾਕੀ ਪਟਿਆਲੇ ਜ਼ਿਲ੍ਹੇ ਦੇ ਹਰੇਕ ਵਰਗ ਦੇ ਲੋਕਾਂ ਨੂੰ ਬੁਲਾਇਆ ਗਿਆ ਹਰੇਕ ਏਰੀਆ ਦੇ ਲੋਕਾਂ ਨੂੰ ਬੁਲਾਇਆ ਗਿਆ ਇਹ ਤਾਂ ਜੇ ਡਿਸਟ੍ਰਿਕਟ ਲੈਵਲ ਤੇ ਜਿਹੜੀ ਮੀਟਿੰਗ ਸੀ ਹੁਣ ਅਗਲੀਆਂ ਜਿਹੜੀਆਂ ਮੀਟਿੰਗ ਸਾਡੀਆਂ ਹੋਣੀਆਂ ਨੇ ਇਹ ਸਬ ਤੋਂ ਵਿਜਨ ਤੇ ਦੇ ਥਾਣਾ ਪੱਦਰ ਤੇ ਹੋਣਗੀਆਂ ਜਿਹੜੀਆਂ ਕਿ ਰੈਗੂਲਰ ਚੱਲਦੀਆਂ ਰਹਿਣਗੀਆਂ ਤਾਂ ਕਿੰਨੀ ਕ ਮਦਦ ਲੱਗਦਾ ਇਸ ਸੈਸ਼ਨ ਨਾਲ ਮਿਲ ਸਕੀ ਹੈ ਤੇ ਅੱਗੇ ਦੇ ਕਿਦਾਂ ਦੇ ਕਦਮ ਚੱਕੇ ਜਾਣ ਦੇ ਬਾਰੇ ਦੇਖੋ ਜੀ ਇਸ ਮੀਟਿੰਗ ਦੇ ਵਿੱਚ ਬਹੁਤ ਹੀ ਵਧੀਆ ਮਦਦ ਮਿਲੇਗੀ ਲੋਕਾਂ ਨੇ ਅੱਗੇ ਆ ਕੇ ਆਪਣੇ ਸੁਝਾਅ ਦਿੱਤੇ ਨੇ ਲੋਕਾਂ ਦੇ ਕੰਮ ਨੂੰ ਅਸੀਂ ਐਪਰੀਸ਼ੀਏਟ ਕਰਾਵਾਂਗੇ ਸਰਕਾਰ ਪੱਧਰ ਤੇ ਐਪਰੀਸ਼ੀਏਟ ਕਰਾ